ਅੱਜ ਦੇ ਐਲਾਨ ਤੋਂ ਬਾਅਦ ਮੋਦੀ ਸਰਕਾਰ ਲਈ ਕੰਮ ਬਹੁਤ ਔਖਾ ਹੋ ਗਿਆ ਤੇ ਕਿਸਾਨ ਅੰਦੋਲਨ ਦੇ ਵਿੱਚ ਇੱਕ ਨਵੀਂ ਜਾਨ ਆਏਗੀ, ਇੱਕ ਨਵਾਂ ਜੋਸ਼ ਆਏਗਾ। ਅੱਜ ਪਹਿਲਾਂ ਤਾਂ ਸ਼ੰਭੂ ਬਾਰਡਰ ਤੋਂ ਉੱਥੇ ਅੰਦੋਲਨ ਦੀ ਅਗਵਾਈ ਕਰ ਰਹੀਆਂ ਜਥੇਬੰਦੀਆਂ, ਜਿਨ੍ਹਾਂ ਦੇ ਵਿੱਚ ਸਰਵਨ ਸਿੰਘ ਪੰਧੇਰ ਨੇ ਇੱਕ ਚਿੱਠੀ ਲਿਖ ਕੇ ਜਿਹੜਾ ਸੰਯੁਕਤ ਕਿਸਾਨ ਮੋਰਚੇ ਦੀਆਂ ਜਥੇਬੰਦੀਆਂ ਤੇਈ ਚੌਵੀ, ਉਹਨਾਂ ਨੂੰ ਸੱਦਾ ਦਿੱਤਾ ਕਿ ਤੁਸੀਂ ਸਾਡੀ ਮਦਦ ਦੇ ਲਈ ਆਓ, ਆਪਾਂ ਇਕੱਠੇ ਹੋਈਏ, ਆਪਾਂ ਇਕੱਠੇ ਹੋ ਕੇ ਲੜੀਏ। ਪਹਿਲਾਂ ਤੋਂ ਇਹ ਗੱਲ ਚੱਲ ਰਹੀ ਸੀ ਕਿ ਨਾ ਉਹ ਜਿੱਦ ਛੱਡ ਰਹੇ ਨੇ, ਨਾ ਉਹ ਛੱਡ ਰਹੇ ਨੇ, ਤੇ ਇੱਕ ਈਗੋ ਦਾ, ਇੱਕ ਹਉਮੈ ਦਾ ਸਵਾਲ ਬਣਿਆ ਪਿਆ ਹੈ। ਪਰ ਅੱਜ ਜਦੋਂ ਸਰਵਨ ਸਿੰਘ ਪੰਧੇਰ ਜਿਹੜੇ ਕਿਸਾਨ ਆਗੂ ਹੈ, ਉਹਨਾਂ ਨੇ ਸ਼ੰਭੂ ਬਾਰਡਰ ਤੋਂ ਚਿੱਠੀ ਲਿਖ ਕੇ ਸੱਦਾ ਦਿੱਤਾ ਬਾਕੀ ਜਥੇਬੰਦੀਆਂ ਨੂੰ, ਤਾਂ ਉਧਰ ਫਿਰ ਜਿਹੜਾ ਸੰਯੁਕਤ ਕਿਸਾਨ ਮੋਰਚਾ ਹੈ, ਜਿਹੜਾ ਇੱਕ ਬਹੁਤ ਵੱਡੀ ਕਿਸਾਨ ਤਾਕਤ ਹੈ, ਜਿਹਦੇ ਵਿੱਚ ਪੰਜਾਬ ਦੀਆਂ ਹੀ ਚੌਵੀ ਪੱਚੀ ਦੇ ਕਰੀਬ ਜਥੇਬੰਦੀਆਂ ਸ਼ਾਮਲ ਨੇ, ਔਰ ਉਹਦੇ ਵੱਲੋਂ ਅੱਜ ਜੋਗਿੰਦਰ ਸਿੰਘ ਉਗਰਾਹਾਂ, ਜਿਹੜੇ ਕਿ ਪੰਜਾਬ ਦੀ ਸਭ ਤੋਂ ਵੱਡੀ ਕਿਸਾਨ ਜਥੇਬੰਦੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਸੂਬਾ ਪ੍ਰਧਾਨ ਨੇ, ਉਹਨਾਂ ਨੇ ਇੱਕ ਵੀਡੀਓ ਪਾ ਕੇ ਇੱਕ ਵੱਡਾ ਐਲਾਨ ਕਰ ਦਿੱਤਾ। ਲਾਜ਼ਮੀ ਸਰਕਾਰਾਂ ਦੇ ਮੂੰਹ ਦੇ ਉੱਪਰ ਤਰੇਲੀ ਆਏਗੀ ਉਹ ਐਲਾਨ ਸੁਣ ਕੇ। ਜੋਗਿੰਦਰ ਸਿੰਘ ਉਗਰਾਹਾਂ ਨੇ ਦੱਸਿਆ ਕਿ ਜਿਹੜਾ ਸੰਯੁਕਤ ਕਿਸਾਨ ਮੋਰਚਾ ਹੈ, ਉਹਦੀ ਪੂਰੇ ਦੇਸ਼ ਦੀ ਜਿਹੜੀ ਐਨਸੀਸੀ ਹੈ, ਨੈਸ਼ਨਲ ਕੋਆਰਡੀਨੇਸ਼ਨ ਕਮੇਟੀ, ਉਹਦੀ ਮੀਟਿੰਗ ਹੋਈ ਹੈ ਔਰ ਤਿੰਨ ਘੰਟੇ ਚੱਲੀ ਮੀਟਿੰਗ ਦੇ ਵਿੱਚ ਦੇਸ਼ ਭਰ ਦੇ ਵੱਡੇ ਬੱਤੀ ਤੇਤੀ ਲੀਡਰ ਸ਼ਾਮਲ ਹੋਏ ਨੇ ਔਰ ਉਹਨਾਂ ਨੇ ਇਹ ਫੈਸਲਾ ਕੀਤਾ ਹੈ ਕਿ ਅਸੀਂ ਤੇਈ ਦਸੰਬਰ ਨੂੰ ਪੂਰੇ ਦੇਸ਼ ਭਰ ਦੇ ਜ਼ਿਲ੍ਹਾ ਹੈੱਡਕੁਆਟਰਾਂ ਤੇ ਇਹ ਜਿਹੜਾ ਸ਼ੰਭੂ ਤੇ ਖਨੌਰੀ ਦੇ ਉੱਪਰ ਮੋਰਚਾ ਚੱਲ ਰਿਹਾ ਹੈ, ਇਹਦੀ ਹਮਾਇਤ ਦੇ ਵਿੱਚ, ਪਲੱਸ ਜਿਹੜਾ ਇੱਕ ਨਵਾਂ ਡਰਾਫਟ ਆਉਣ ਦੀ ਚਰਚਾ ਹੈ ਕਿ ਤਿੰਨ ਖੇਤੀ ਕਾਨੂੰਨਾਂ ਨੂੰ ਫੇਰ ਪਿਛਲੇ ਦਰਵਾਜ਼ੇ ਤੋਂ ਲਾਗੂ ਕਰਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਔਰ ਪੰਜਾਬ ਦੇ ਵਿੱਚ ਵੀ ਸਰਕਾਰ ਨੂੰ ਉਹਦਾ ਇੱਕ ਚਿੱਠੀ ਆਈ ਹੈ, ਤਾਂ ਇਹਨਾਂ ਦੋਨਾਂ ਦੇ ਖਿਲਾਫ ਤੇਈ ਤਰੀਕ ਨੂੰ ਸੰਯੁਕਤ ਕਿਸਾਨ ਮੋਰਚਾ ਔਰ ਨਾਲ ਹੀ ਉਗਰਾਹਾਂ ਜਥੇਬੰਦੀ ਪੂਰੇ ਦੇਸ਼ ਭਰ ਦੇ ਵਿੱਚ ਮੋਰਚਾ ਲਾਉਣਗੇ। ਔਰ ਉਸ ਤੋਂ ਬਾਅਦ ਜੋਗਿੰਦਰ ਸਿੰਘ ਉਗਰਾਹਾਂ ਨੇ ਕਿਹਾ ਕਿ ਅਗਲਾ ਪ੍ਰੋਗਰਾਮ ਵੀ ਅਸੀਂ ਉਲੀਕਾਂਗੇ। ਇਹਦੇ ਸਬੰਧ ਦੇ ਵਿੱਚ ਮੇਰੀ ਗੱਲ ਕਿਰਤੀ ਕਿਸਾਨ ਯੂਨੀਅਨ ਦੇ ਜਿਹੜੇ ਸੀਨੀਅਰ ਆਗੂ ਨੇ ਅਰਜਿੰਦਰ ਸਿੰਘ ਦੀਪ ਸਿੰਘ ਵਾਲਾ, ਉਹਨਾਂ ਨਾਲ ਵੀ ਹੋਈ ਆ। ਇਹਦੇ ਸਬੰਧ ਦੇ ਵਿੱਚ ਮੇਰੀ ਗੱਲ ਜਿਹੜੀ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪੰਜਾਬ ਹੈ, ਉਹ ਉਹਦੇ ਨਾਲ ਵੀ ਗੱਲ ਹੋਈ ਆ, ਤਾਂ ਉਹਨਾਂ ਨੇ ਇਹ ਕਿਹਾ ਕਿ ਹਾਂ, ਅਸੀਂ ਇਹ ਸੰਯੁਕਤ ਕਿਸਾਨ ਮੋਰਚੇ ਦਾ ਜਿਹੜਾ ਸੱਦਾ ਹੈ, ਇਹਨੂੰ ਲਾਗੂ ਕਰਾਂਗੇ। ਹੁਣ ਤੁਸੀਂ ਦੇਖੋ, ਇਹ ਬਹੁਤ ਵੱਡਾ ਐਲਾਨ ਹੈ ਔਰ ਇਸ ਤੋਂ ਬਾਅਦ ਹੁਣ ਹੋਵੇਗਾ ਕੀ? ਪਹਿਲਾਂ ਤਾਂ ਇਹ ਦੋਨੇ ਅਲੱਗ-ਅਲੱਗ ਕਿਉਂ ਨੇ? ਇੱਕ ਉਹ ਕਿਸਾਨ ਜਥੇਬੰਦੀਆਂ ਜਿਹੜੀਆਂ ਸ਼ੰਭੂ ਤੇ ਖਨੌਰੀ ਦੇ ਉੱਪਰ ਲੜਾਈ ਲੜ ਰਹੀਆਂ ਨੇ, ਔਰ ਇੱਕ ਉਹ ਸੰਯੁਕਤ ਕਿਸਾਨ ਮੋਰਚੇ ਦੀਆਂ ਜਥੇਬੰਦੀਆਂ ਜਿਹੜੀਆਂ ਆਪਣੇ ਤਰੀਕੇ ਨਾਲ ਲੜਾਈ ਤਾਂ ਲੜ ਰਹੀਆਂ ਨੇ, ਪਰ ਉਹ ਇਕੱਠੇ ਹੋ ਕੇ ਉਹਨਾਂ ਦੇ ਨਾਲ ਉੱਥੇ ਨਹੀਂ ਜਾ ਸਕੀਆਂ। ਤਾਂ ਪ੍ਰੋਬਲਮ ਕੀ ਹੈ, ਮਸਲਾ ਕੀ ਹੈ, ਚੱਕਰ ਕੀ ਹੈ? ਚੱਕਰ ਭਾਈ ਇਹ ਹੈ, ਜਿੰਨਾ ਕੁ ਦੋਨਾਂ ਪਾਸੋਂ ਸੁਣਿਆ ਸਮਝਿਆ, ਚੱਕਰ ਇਹ ਹੈ ਕਿ ਜਿਹੜੀਆਂ ਐਸਕੇਐਮ ਦੀਆਂ ਜਥੇਬੰਦੀਆਂ ਨੇ ਉਹ ਇਹ ਮੰਨਦੀਆਂ ਨੇ, ਪਹਿਲੀ ਤਾਂ ਗੱਲ ਉਹ ਇਹ ਮੰਨਦੇ ਨੇ ਕਿ ਤਿੰਨ ਖੇਤੀ ਕਾਨੂੰਨਾਂ ਨਾਲੋਂ ਪੰਜਾਹ ਗੁਣੇ ਵੱਡਾ ਮਸਲਾ ਹੈ ਐਮਐਸਪੀ ਗਰੰਟੀ ਕਾਨੂੰਨ ਬਣਾਉਣਾ। ਉਹ ਇਹ ਮੰਨਦੇ ਨੇ ਕਿ ਐਮਐਸਪੀ ਗਰੰਟੀ ਕਾਨੂੰਨ ਬਣਾਉਣ ਦਾ ਮਤਲਬ ਹੈ ਕਾਰਪੋਰੇਟ ਨੂੰ, ਅੰਬਾਨੀਆਂ ਅਡਾਨੀਆਂ ਨੂੰ ਜਿਹੜਾ ਹੈ ਇਸ ਖੇਤੀ ਸੈਕਟਰ ਚੋਂ ਬਾਹਰ ਕੱਢਿਆ ਜਾਣਾ। ਔਰ ਉਹ ਮੰਨਦੇ ਨੇ ਕਿ ਇਹ ਭਾਰਤ ਸਰਕਾਰ, ਮੋਦੀ ਸਰਕਾਰ ਜਿਹੜੀ ਕਾਰਪੋਰੇਟਾਂ ਦੇ ਮੋਢਿਆਂ ਤੇ ਖੜੀ ਹੈ ਤੇ ਚੜ੍ਹੀ ਹੈ, ਉਹਦੇ ਲਈ ਇਹ ਸਭ ਤੋਂ ਵੱਡਾ ਤੇ ਸਭ ਤੋਂ ਔਖਾ ਕੰਮ ਹੈ। ਔਰ ਸਰਕਾਰਾਂ ਦੇ ਪਿੱਛੇ ਇਹੀ ਕਾਰਪੋਰੇਟ ਘਰਾਣੇ ਨੇ। ਇਸ ਕਰਕੇ ਉਹ ਸੰਯੁਕਤ ਕਿਸਾਨ ਮੋਰਚੇ ਦੀਆਂ ਬਹੁਗਿਣਤੀ ਜਥੇਬੰਦੀਆਂ ਇਹ ਮੰਨਦੀਆਂ ਨੇ ਕਿ ਇਹ ਜਿਹੜੀ ਐਮਐਸਪੀ ਗਰੰਟੀ ਕਾਨੂੰਨ ਦੀ ਲੜਾਈ ਹੈ, ਇਹ ਉਦੋਂ ਹੀ ਲੜੀ ਤੇ ਜਿੱਤੀ ਜਾ ਸਕਦੀ ਹੈ ਜਦੋਂ ਪੂਰੇ ਦੇਸ਼ ਦੇ ਅਠਾਈ ਸੂਬੇ ਨੇ, ਬਾਕੀ ਕੇਂਦਰ ਸ਼ਾਸਿਤ ਪ੍ਰਦੇਸ਼ ਨੇ, ਜਦੋਂ ਵੱਡੀ ਗਿਣਤੀ ਕਿਸਾਨ ਤਾਕਤ ਬਾਕੀ ਸੂਬਿਆਂ ਦੀ ਵੀ ਨਾਲ ਆਏ, ਉਦੋਂ ਹੀ ਇਹ ਲੜਾਈ ਲੜੀ ਤੇ ਜਿੱਤੀ ਜਾ ਸਕਦੀ ਹੈ। ਕਿਉਂਕਿ ਜਿਹੜੀ ਕੇਂਦਰ ਸਰਕਾਰ ਹੈ ਉਹਦੇ ਲਈ ਇਹ ਕਦਮ ਸਭ ਤੋਂ ਵੱਡਾ ਤੇ ਇੱਕ ਤਰ੍ਹਾਂ ਨਾਲ ਆਤਮਘਾਤ ਵਰਗਾ ਬੀਜੇਪੀ ਸਰਕਾਰ ਦੇ ਲਈ ਹੋ ਸਕਦਾ ਹੈ, ਕਿਉਂਕਿ ਜਿਹੜੇ ਕਾਰਪੋਰੇਟ ਘਰਾਣੇ ਨੇ ਉਹਨਾਂ ਦੇ ਨਾਲ ਕੜਿੰਗੜੀ ਪਾ ਕੇ ਉਹ ਚੱਲ ਰਹੇ ਨੇ। ਇਹ ਪੱਖ ਉਹਨਾਂ ਦਾ ਹੈ ਜਿਹੜੀਆਂ ਕਿਸਾਨ ਜਥੇਬੰਦੀਆਂ ਐਮਐਸਪੀ ਗਰੰਟੀ ਕਾਨੂੰਨ ਦੇ ਉੱਪਰ ਲੰਬੀ ਲੜਾਈ ਦੀ ਗੱਲ ਕਰਦੀਆਂ ਨੇ। ਦੂਜੇ ਪਾਸੇ ਉਹ ਕਹਿੰਦੇ ਨੇ ਕਿ ਜਿਹੜੀਆਂ ਇਹ ਜਥੇਬੰਦੀਆਂ ਸ਼ੰਭੂ ਤੇ ਖਨੌਰੀ ਦੇ ਉੱਪਰ ਲੜਾਈ ਲੜ ਰਹੀਆਂ ਨੇ, ਇਹਨਾਂ ਦੇ ਨਾਲ ਅਸੀਂ ਇਕੱਠੇ ਹੋ ਸਕਦੇ ਹਾਂ, ਇਕੱਠੇ ਲੜਾਈ ਲੜ ਸਕਦੇ ਹਾਂ, ਪਰ ਜੇਕਰ ਉਹ ਪਹਿਲਾਂ ਹੋਈਆਂ ਗਲਤੀਆਂ ਦਾ, ਜਿਵੇਂ ਬਾਕੀਆਂ ਨੇ ਵਿਸ਼ਲੇਸ਼ਣ ਕੀਤਾ, ਬਾਕੀਆਂ ਨੇ ਪੜਚੋਲ ਕੀਤੀ ਆਪਣੀਆਂ ਗਲਤੀਆਂ ਦੀ, ਸਾਰੀਆਂ ਜਥੇਬੰਦੀਆਂ ਨੇ ਜਿਹਦੇ ਤੋਂ ਜਿਹੜੀ ਜਿਹੜੀ ਗਲਤੀ ਹੋਈ ਸਾਰਿਆਂ ਨੇ ਮੰਨਿਆ ਵੀ ਆ ਔਰ ਸਵੀਕਾਰਿਆ ਵੀ ਆ, ਤੇ ਜਿਹੜੇ ਵੋਟਾਂ 'ਚ ਗਈਆਂ ਸੀ ਜਥੇਬੰਦੀਆਂ ਜਿਵੇਂ ਕਿ ਰਾਜੇਵਾਲ, ਉਹਨਾਂ ਨੇ ਵੀ ਆਪਣੀ ਗਲਤੀ ਮੰਨੀ ਆ, ਸਵੀਕਾਰੀ ਆ ਤੇ ਅੱਗੇ ਤੋਂ ਕਦੇ ਵੀ ਨਾ ਕਰਨ ਦਾ ਵਾਅਦਾ ਦਿੱਤਾ ਹੈ। ਪਰ ਸੰਯੁਕਤ ਕਿਸਾਨ ਮੋਰਚੇ ਦੀਆਂ ਜਥੇਬੰਦੀਆਂ ਵਾਲੇ ਆਗੂ ਕਹਿੰਦੇ ਨੇ ਕਿ ਇਹ ਜਿਹੜੇ ਸਾਥੀ, ਉਹ ਕਹਿੰਦੇ ਜਿਹੜੀਆਂ ਸਾਡੀਆਂ ਇਹ ਕਿਸਾਨ ਜਥੇਬੰਦੀਆਂ ਜਿਹੜੀਆਂ ਖਨੌਰੀ ਸ਼ੰਭੂ ਤੇ ਨੇ, ਇਹਨਾਂ ਦੀਆਂ ਜਦੋਂ ਗਲਤੀਆਂ ਦੀ ਪੜਚੋਲ ਕਰਨ ਦੀ ਗੱਲ ਆਉਂਦੀ ਹੈ ਤਾਂ ਇਹ ਪੜਚੋਲ ਨਹੀਂ ਕਰਦੇ, ਇਹ ਗਲਤੀ ਨਹੀਂ ਮੰਨਣੀ ਚਾਹੁੰਦੇ। ਜਿਹੜੀਆਂ ਜਿਹੜੀਆਂ ਕਮੀਆਂ ਘਾਟਾਂ ਇਹਨਾਂ ਤੋਂ ਰਹੀਆਂ ਪਹਿਲੇ ਅੰਦੋਲਨ ਦੇ ਵਿੱਚ, ਉਹਦੇ ਉੱਪਰ ਇਹ ਗੱਲ ਹੀ ਨਹੀਂ ਕਰਨੀ ਚਾਹੁੰਦੇ। ਉਹ ਕਹਿੰਦੇ ਦੇਖੋ, ਅੱਗੇ ਤਾਂ ਵਧਿਆ ਜਾ ਸਕਦਾ ਹੈ, ਜਿੱਤਾਂ ਤਾਂ ਹੋ ਸਕਦੀਆਂ ਜੇ ਪਹਿਲਾਂ ਕੀਤੇ ਸੰਘਰਸ਼ਾਂ ਦੇ ਵਿੱਚ ਜੋ ਕਮੀਆਂ ਘਾਟਾਂ ਗਲਤੀਆਂ ਰਹੀਆਂ ਉਹਨਾਂ ਦੀ ਪੜਚੋਲ ਖੁੱਲੇ ਮਨ ਦੇ ਨਾਲ ਹੋਵੇ। ਤਾਂ ਉਹ ਕਹਿੰਦੇ ਕਿ ਸੰਯੁਕਤ ਮੋਰਚੇ ਦੇ ਵਿੱਚ ਬਾਕੀ ਸਾਰੀਆਂ ਕਿਸਾਨ ਜਥੇਬੰਦੀਆਂ ਦੁਬਾਰਾ ਇਕੱਠੀਆਂ ਹੋ ਗਈਆਂ, ਯੂਨਾਈਟ ਹੋ ਗਈਆਂ, ਜਿਨ੍ਹਾਂ ਨੇ ਪੜਚੋਲ ਕਰ ਲਈ, ਪਰ ਖਨੌਰੀ ਤੇ ਸ਼ੰਭੂ ਤੇ ਜਿਹੜੀਆਂ ਬੈਠੀਆਂ ਕਿਸਾਨ ਜਥੇਬੰਦੀਆਂ ਦੇ ਆਗੂ ਨੇ, ਉਹਨਾਂ ਨੇ ਆਪਣੀਆਂ ਗਲਤੀਆਂ ਦੀ ਪੜਚੋਲ ਨਹੀਂ ਕੀਤੀ। ਇਹ ਕਹਿ ਰਹੀਆਂ ਨੇ ਸੰਯੁਕਤ ਕਿਸਾਨ ਮੋਰਚੇ ਦੇ ਵਿੱਚ ਜਿਹੜੀਆਂ ਸ਼ਾਮਲ ਜਥੇਬੰਦੀਆਂ, ਉਹਨਾਂ ਚੋਂ ਕਈ ਜਥੇਬੰਦੀਆਂ। ਹੁਣ ਦੇਖੋ, ਜਿਹੜਾ ਐਮਐਸਪੀ ਗਰੰਟੀ ਕਾਨੂੰਨ ਦਾ ਮਾਮਲਾ ਹੈ ਔਰ ਜਿਹੜਾ ਇਹ ਮੋਰਚਾ ਲੱਗਾ, ਇਹਦੇ ਤੇ ਹੋਣਾ ਕੀ ਚਾਹੀਦਾ? ਦੇਖੋ, ਜੇ ਜਿੰਨੀ ਕੁ ਮੈਨੂੰ ਤੁੱਛ ਬੁੱਧੀ ਹੈ, ਮੈਂ ਤਾਂ ਸਾਰੀਆਂ ਕਿਸਾਨ ਜਥੇਬੰਦੀਆਂ ਦਾ ਸਤਿਕਾਰ ਕਰਦਾ, ਜਿੰਨੇ ਵੀ ਸੰਘਰਸ਼ੀਲ ਲੋਕ ਨੇ, ਚਾਹੇ ਉਹ ਮਜ਼ਦੂਰ ਨੇ, ਚਾਹੇ ਬੇਰੁਜ਼ਗਾਰ ਨੇ, ਚਾਹੇ ਉਹ ਕਿਸਾਨ ਨੇ, ਸਭਨਾਂ ਦਾ ਆਪਾਂ ਸਤਿਕਾਰ ਕਰਦੇ ਹਾਂ। ਪਰ ਜੋ ਮੈਨੂੰ ਲੱਗਦਾ ਹੈ ਤੁੱਛ ਬੁੱਧੀ, ਉਹ ਇਹ ਹੈ ਕਿ ਮੈਨੂੰ ਇੰਜ ਜਾਪਦਾ ਹੈ ਕਿ ਵਾਕਿਆ ਹੀ ਪੜਚੋਲ ਤਾਂ ਪਿਛਲੀਆਂ ਗਲਤੀਆਂ ਦੀ ਹੋਣੀ ਚਾਹੀਦੀ ਹੈ, ਉਹਨਾਂ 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 ਤੇ ਚਰਚਾ ਵੀ ਹੋਣੀ ਚਾਹੀਦੀ, ਉਹਨਾਂ ਦਾ ਵਿਸ਼ਲੇਸ਼ਣ ਵੀ ਹੋਣਾ ਚਾਹੀਦਾ, ਉਹਦੇ ਨਤੀਜੇ ਵੀ ਨਿਕਲਣੇ ਕੱਢਣੇ ਚਾਹੀਦੇ ਨੇ ਔਰ ਫਿਰ ਹੀ ਅੱਗੇ ਤੁਰਨਾ ਚਾਹੀਦਾ। ਦੇਖੋ, ਦੂਜੀ ਗੱਲ, ਹੁਣ ਜਿਹੜੀ ਇਸ ਸਟੇਜ ਦੇ ਵਿੱਚ ਜਿੱਥੇ ਉੱਥੇ ਉਹ ਖੜੇ ਨੇ, ਇਸ ਟਾਈਮ ਡੱਲੇਵਾਲ ਸਾਹਿਬ ਦੀ ਹਾਲਤ ਨਾਜ਼ੁਕ ਹੈ ਔਰ ਇਸ ਹਾਲਾਤ ਦੇ ਵਿੱਚ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਦਾ ਰੋਲ ਜਿਹੜਾ ਉਹ ਬਿਲਕੁਲ ਗਲਤ ਸਾਬਤ ਹੋ ਰਿਹਾ ਹੈ। ਦੋਨਾਂ ਨੇ ਹੀ ਕਿਸਾਨਾਂ ਨਾਲ ਵਾਅਦਾ ਕੀਤਾ ਸੀ। ਕੇਂਦਰ ਸਰਕਾਰ ਨੇ ਲਿਖਤੀ ਵਾਅਦਾ ਕੀਤਾ ਸੀ ਜਦੋਂ ਦਿੱਲੀੋਂ ਉਠਾਇਆ, ਪੰਜਾਬ ਸਰਕਾਰ ਭਗਵੰਤ ਮਾਨ ਸਰਕਾਰ ਨੇ ਬਣਨ ਤੋਂ ਪਹਿਲਾਂ ਹੀ ਪੰਜ ਮਿੰਟ 'ਚ ਐਮਐਸਪੀ ਤੇਈ ਫਸਲਾਂ ਤੇ ਦੇਣ ਦਾ ਵਾਅਦਾ ਕੀਤਾ ਸੀ। ਦੋਨਾਂ ਦੇ ਹੱਥ ਖੜੇ ਨੇ, ਦੋਨੇ ਮੁੱਕਰ ਚੁੱਕੀਆਂ ਨੇ। ਇਸ ਸਥਿਤੀ ਦੇ ਵਿੱਚ ਅੰਦੋਲਨ ਜ਼ਰੂਰੀ ਹੈ, ਸੰਘਰਸ਼ ਜ਼ਰੂਰੀ ਹੈ ਕਿਸਾਨਾਂ ਦੇ ਲਈ, ਪਰ ਹੁਣ ਜਦੋਂ ਉੱਥੇ ਖਨੌਰੀ ਤੇ ਸ਼ੰਭੂ ਤੇ ਲੜਾਈ ਚੱਲ ਰਹੀ ਹੈ ਤਾਂ ਇਸ ਸਥਿਤੀ ਦੇ ਵਿੱਚ ਫਿਰ ਉਹਨਾਂ ਦੇ ਉਲਟ, ਉਹਨਾਂ ਦੇ ਖਿਲਾਫ ਕੁਝ ਵੀ ਦੂਜੀਆਂ ਜਥੇਬੰਦੀਆਂ ਨੂੰ ਨਹੀਂ ਕਹਿਣਾ ਚਾਹੀਦਾ, ਜਿਵੇਂ ਕਿ ਉਹ ਕਹਿਣ ਤੋਂ ਗੁਰੇਜ਼ ਵੀ ਕਰ ਰਹੀਆਂ ਨੇ, ਔਰ ਇਸ ਟਾਈਮ ਦੇ ਉੱਪਰ ਤਿੱਖੇ ਸਵਾਲ ਵੀ ਉਹਨਾਂ ਤੇ ਨਹੀਂ ਕਰਨੇ ਚਾਹੀਦੇ। ਇਸ ਟਾਈਮ ਦੋਨਾਂ ਦਾ ਜਿਹੜਾ ਫੋਕਸ ਹੈ ਉਹ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਦੇ ਨਾਲ ਜਿਹੜਾ ਪੀਸਫੁਲ ਸੰਘਰਸ਼ ਹੈ ਉਹਦੇ ਉੱਪਰ ਹੋਣਾ ਚਾਹੀਦਾ। ਔਰ ਅਗਲੀ ਜਿਹੜੀ ਗੱਲ ਹੈ, ਹੁਣ ਜਿਵੇਂ ਦੋਨਾਂ ਫੋਰਮਾਂ ਵੱਲੋਂ ਥੋੜਾ ਜਿਹਾ ਇੱਕ ਇੱਕ ਕਦਮ ਵਧਾਇਆ ਗਿਆ, ਜਿਹੜਾ ਉੱਥੇ ਸ਼ੰਭੂ ਦੇ ਉੱਪਰੋਂ ਸਾਰੀਆਂ ਕਿਸਾਨ ਜਥੇਬੰਦੀਆਂ ਨੂੰ ਇੱਕ ਚਿੱਠੀ ਲਿਖਤੀ ਕੱਢ ਕੇ ਮਦਦ ਮੰਗੀ ਗਈ ਹੈ, ਉਹਨਾਂ ਵੱਲ ਹੱਥ ਵਧਾਇਆ ਗਿਆ, ਜਿਵੇਂ ਕਿ ਸਰਵਣ ਸਿੰਘ ਪੰਧੇਰ ਤੇ ਸਰਜੀਤ ਫੂਲ ਨੇ ਪ੍ਰੈਸ ਕਾਨਫਰੰਸ ਕਰਕੇ ਵੀ ਇਹ ਕਿਹਾ ਵੀ ਅਸੀਂ ਹੱਥ ਵਧਾ ਰਹੇ ਹਾਂ ਉਹਨਾਂ ਵੱਲ ਏਕਤਾ ਦੇ ਲਈ। ਤਾਂ ਹੁਣ ਦੂਜਿਆਂ ਨੂੰ ਵੀ ਚਾਹੀਦਾ ਕਿ ਜੇ ਉਹਨਾਂ ਨੇ ਹੱਥ ਵਧਾਇਆ ਤੇ ਥੋੜਾ ਜਿਹਾ ਹੱਥ ਨੂੰ ਫੜਨ ਦਾ ਯਤਨ ਕਰਨ, ਤਾਂ ਕਿ ਉਹ ਹੱਥ ਕੜਿੰਗੜੀ ਤੇ ਕੜਿੰਗੜੀ ਤੋਂ ਬਾਅਦ ਫਿਰ ਇਕਜੁੱਟਤਾ ਵਾਲਾ ਘਸੁੰਨ ਬਣ ਸਕੇ। ਕੱਲੇ ਕੱਲੇ ਮਾਰ ਨਾ ਖਾਓ, ਇਕੱਠੇ ਹੋ ਕੇ ਅੱਗੇ ਆਓ। ਲੋਕਾਂ ਨੂੰ ਇਹ ਨਾਅਰਾ ਦੇਣ ਵਾਲੀਆਂ ਜਥੇਬੰਦੀਆਂ ਅੱਜ ਆਪ ਖੁਦ ਹੀ ਜੇ ਅੱਡੋ ਪਾਟੀ ਨੇ, ਇਕਜੁੱਟ ਨਹੀਂ ਹਨ, ਤਾਂ ਫਿਰ ਲੋਕਾਂ ਨੂੰ ਇਹ ਨਾਅਰਾ ਜਿਹੜਾ ਇਹ ਅਸਰਦਾਰ ਸਾਬਤ ਨਹੀਂ ਹੋ ਸਕਦਾ। ਇਸ ਕਰਕੇ ਅੱਜ ਉਹਨਾਂ ਨੇ ਹੱਥ ਵਧਾਇਆ। ਦੂਜੇ ਪਾਸਿਓਂ ਜਿਹੜਾ ਐਲਾਨ ਹੋਇਆ ਤੇਈ ਦਸੰਬਰ ਨੂੰ ਪੂਰੇ ਭਾਰਤ ਦੇ ਵਿੱਚ ਪ੍ਰਦਰਸ਼ਨ ਕਰਨ ਦਾ, ਉਹ ਇੱਕ ਚੰਗਾ ਕਦਮ ਹੈ, ਸਲਾਹੁਣਯੋਗ ਹੈ। ਲਾਜ਼ਮੀ ਤੌਰ ਤੇ ਸਰਕਾਰਾਂ ਦੇ ਉੱਪਰ ਅਸਰ ਪਵੇਗਾ ਔਰ ਜਿਹੜੇ ਕਿਸਾਨ, ਮਜ਼ਦੂਰ, ਬੇਰੁਜ਼ਗਾਰ, ਕੱਚੇ ਮੁਲਾਜ਼ਮ, ਛੋਟੇ ਦੁਕਾਨਦਾਰ, ਛੋਟੇ ਵਪਾਰੀ, ਜਿੰਨੇ ਵੀ ਪੀੜਤ ਸੰਘਰਸ਼ੀ ਲੋਕ ਨੇ, ਸਾਰਿਆਂ ਨੂੰ ਚਾਹੀਦਾ ਕਿ ਇਕਜੁੱਟਤਾ ਦਿਖਾਉਣ, ਇੱਕ ਸੇਧ ਲੈਣ ਔਰ ਲਗਭਗ ਸਾਰਿਆਂ ਦਾ ਜਿਹੜਾ ਸੰਘਰਸ਼ ਹੈ ਉਹ ਇਕੱਠਾ ਹੈ। ਵੇਖੋ, ਹੌਲੀ ਹੌਲੀ ਕਾਰਪੋਰੇਟ ਸਾਰੇ ਖੇਤਰਾਂ ਦੇ ਵਿੱਚ ਕਾਬਜ ਹੋਏ ਨੇ। ਪਹਿਲਾਂ ਉਹ ਜਿਹੜਾ ਹੈ ਉਹਨਾਂ ਨੇ ਮਾਲ ਖੋਲ ਕੇ ਜਿਹੜਾ ਮਤਲਬ ਸੀ ਛੋਟਾ ਪਰਚੂਨ ਦਾ ਦੁਕਾਨਦਾਰ ਹੈ, ਉਹਨਾਂ ਨੂੰ ਬਾਹਰ ਕੱਢਣ ਦੀ ਕੋਸ਼ਿਸ਼ ਕੀਤੀ ਹੈ। ਫਿਰ ਵੱਡੀਆਂ ਵੱਡੀਆਂ ਫੈਕਟਰੀਆਂ ਤੇ ਕਾਰਖਾਨੇ ਲਾ ਕੇ ਤੇ ਜਿਹੜੀ ਸਮਾਲ ਸਕੇਲ ਇੰਡਸਟਰੀ ਸੀ ਉਹਨੂੰ ਤਬਾਹ ਕਰਨ ਦੀ ਕੋਸ਼ਿਸ਼ ਕੀਤੀ ਹੈ। ਫਿਰ ਉਹਨਾਂ ਨੇ ਸਾਰੇ ਮਹਿਕਮੇ ਪ੍ਰਾਈਵੇਟ ਕਰਵਾ ਕੇ ਤੇ ਜਿਹੜੀ ਜਵਾਨੀ ਹੈ ਉਹਨੂੰ ਬੇਰੁਜ਼ਗਾਰ ਰੱਖਣ ਦਾ ਕੰਮ ਕੀਤਾ ਤੇ ਜਿਨ੍ਹਾਂ ਨੂੰ ਰੁਜ਼ਗਾਰ ਮਿਲਿਆ ਉਹਨਾਂ ਨੂੰ ਪੱਕੀਆਂ ਨੌਕਰੀਆਂ ਦੀ ਥਾਂ ਤੇ ਕੱਚੀਆਂ ਤੇ ਠੇਕਾ ਆਧਾਰਿਤ ਨੌਕਰੀਆਂ ਦੇਣ ਦੀ ਨੀਤੀ ਇਹ ਲੈ ਕੇ ਆਂਦੀ ਹੋਈ ਹੈ। ਤਾਂ ਸਾਰੇ ਤਬਕੇ ਪੀੜਤ ਨੇ। ਮਜ਼ਦੂਰ ਜਿਹੜੇ ਨੇ ਓਵਰ ਮਸ਼ੀਨੀਕਰਨ ਕਰਕੇ ਤੇ ਮਜ਼ਦੂਰਾਂ ਦੇ ਹੱਥ ਜਿਹੜੇ ਨੇ ਉਹ ਕੰਮ ਤੋਂ ਵਿਹਲੇ ਕੀਤੇ ਜਾ ਰਹੇ ਨੇ। ਮਜ਼ਦੂਰ ਵਿਚਾਰੇ ਜਿਹੜੇ ਨੇ ਉਹ ਬਾਜ਼ਾਰਾਂ ਦੇ ਵਿੱਚ, ਚੌਂਕਾਂ ਦੇ ਵਿੱਚ ਸਵੇਰ ਜਾ ਕੇ ਖੜਦੇ ਨੇ ਕਿ ਸਾਨੂੰ ਕੋਈ ਦਿਹਾੜੀ ਲੈ ਜਾਵੇ, ਤੇ ਜਿੰਨੇ ਜਾਂ ਸੌ ਦੇ ਵਿੱਚੋਂ ਵੀਹ ਤੀਹ ਨੂੰ ਦਿਹਾੜੀ ਮਿਲਦੀ ਹੈ ਤੇ ਬਾਕੀ ਰੋਟੀ ਵਾਲਾ ਡੱਬਾ ਲੈ ਕੇ ਜਾਂ ਪੌਣੇ ਚ ਬੰਨੀ ਰੋਟੀ ਲੈ ਕੇ ਵਾਪਸ ਆ ਜਾਂਦੇ ਨੇ। ਤਾਂ ਇਹ ਜਿਹੜੀ ਸਥਿਤੀ ਹੈ ਇਹਦੇ ਵਿੱਚ ਸਾਰੀਆਂ ਜਿਹੜੀਆਂ ਤਬਕੇ ਨੇ ਉਹਨਾਂ ਨੂੰ ਇਕਜੁੱਟਤਾ ਦਿਖਾਉਣੀ ਪਵੇਗੀ, ਫਿਰ ਹੀ ਜਿਹੜੇ ਵੱਡੇ ਕਾਰਪੋਰੇਟ ਘਰਾਣੇ ਨੇ, ਜਿਹੜੇ ਸਰਕਾਰਾਂ ਨੂੰ ਪਿੱਛੇ ਬਹਿ ਕੇ ਲੀਡ ਕਰ ਰਹੇ ਨੇ, ਚਲਾ ਰਹੇ ਨੇ, ਗਾਈਡ ਕਰ ਰਹੇ ਨੇ, ਆਪਣੇ ਮੁਤਾਬਕ ਚਲਾ ਰਹੇ ਨੇ, ਉਹਨਾਂ ਦੇ ਨਾਲ ਮੱਥਾ ਲਾਇਆ ਜਾ ਸਕਦਾ। ਪਾਰਲੀਮੈਂਟ ਦੇ ਵਿੱਚ ਰਾਹੁਲ ਗਾਂਧੀ ਤੇ ਪ੍ਰਿਯੰਕਾ ਗਾਂਧੀ ਨੇ ਪਿਛਲੇ ਦਿਨੀ ਇਹ ਮੁੱਦਾ ਜਦੋਂ ਉਠਾਇਆ ਕਿ ਜਿਹੜੇ ਇੱਕੋ ਘਰਾਣੇ ਅਡਾਨੀ ਨੂੰ ਖੁਸ਼ ਕਰਨ ਦੇ ਲਈ ਮੋਦੀ ਸਰਕਾਰ ਜਿਹੜੀ ਹੈ ਲੱਗੀ ਹੈ, ਤਾਂ ਬੜੇ ਵੱਡੇ ਪੱਧਰ ਤੇ ਇਸ ਮੁੱਦੇ ਤੇ ਰੌਲਾ ਪਿਆ, ਪਰ ਅੱਜ ਤੱਕ ਮੋਦੀ ਸਰਕਾਰ ਉਹਦੇ ਤੇ ਕੱਖ ਨਹੀਂ ਬੋਲੀ। ਇੱਥੇ ਮੈਂ ਕਹਿ ਦਿਆਂ, ਭੁਲੇਖੇ 'ਚ ਨਾ ਰਿਹੋ, ਇਹ ਸਾਰੀਆਂ ਪਾਰਟੀਆਂ ਹਮਾਮ 'ਚ ਸਾਰੇ ਹੀ ਨੰਗੇ ਨੇ। ਜਿਨ੍ਹਾਂ ਦੀ ਸਰਕਾਰ ਆ ਜਾਂਦੀ ਹੈ ਉਹੀ ਉਹਨਾਂ ਕਾਰਪੋਰੇਟ ਘਰਾਣਿਆਂ ਦੇ ਮੁਤਾਬਕ ਚੱਲ ਕੇ ਉਹਨਾਂ ਦਾ ਪਾਣੀ ਭਰਨ ਲੱਗ ਪੈਂਦੇ ਨੇ। ਇਹੀ ਕਹਾਣੀ ਹੈ ਇਸ ਦੇਸ਼ ਦੇ ਅੰਦਰ ਜਿਹੜੀ ਚੱਲ ਰਹੀ ਹੈ ਤੇ ਦੁਹਰਾਈ ਜਾ ਰਹੀ ਹੈ। ਦੇਖੋ, ਤੁਸੀਂ ਇਹਦੇ ਬਾਰੇ ਕੀ ਕਹੋਗੇ? ਆਪਣਾ ਕਮੈਂਟ, ਆਪਣਾ ਕੀਮਤੀ ਵਿਚਾਰ ਲਿਖਿਓ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਸਿੰਘ ਆਜ਼ਾਦ।